ਇਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਜੀ ਜ਼ੀਰਕਪੁਰ ਦਾ ਗੋਦਾਮ ਏਰੀਆ, ਜਿੱਥੇ ਲੱਖਾਂ ਰੁਪਏ ਦਾ ਟੈਕਸ ਭਰਨ ਦੇ ਬਾਵਜੂਦ ਵੀ ਮੂਲਭੂਤ ਜਿਹੜੀਆਂ ਸੁਵਿਧਾਵਾਂ ਆ, ਉਹ ਵੀ ਨਸੀਬ ਨਹੀਂ ਹੋ ਰਹੀਆਂ। ਬਰਸਾਤਾਂ ਤੋਂ ਬਾਅਦ ਦੇਖੋ ਕਿਸ ਤਰ੍ਹਾਂ ਲੋਕ ਆਪਣਾ ਬਿਜ਼ਨਸ ਕਰਦੇ ਹੋਣੇ, ਸੋਚਣ ਵਾਲੀ ਗੱਲ ਹੈ। ਆ ਜੀ ਆਦਰਸ਼ ਕਲੋਨੀ ਤੁਸੀਂ ਦੇਖ ਸਕਦੇ ਆ, ਘਰਾਂ 'ਚ ਸਾਰਾ ਸਮਾਨ ਖਰਾਬ ਹੋ ਗਿਆ ਜੀ। ਦੇਖੋ, ਪਾਣੀ ਸਾਰਾ ਭਰਿਆ ਹੋਇਆ, ਪਰ
ਸਿਲੰਡਰ ਰੱਖੇ ਹੋਏ ਸਾਰੇ।
ਦੇਖੋ, ਇਹ ਕਿਚਨ ਹੈ ਜੀ। ਆ ਲੋਕ ਦੇਖੋ ਕਿੱਦਾਂ ਦੇਖੋ ਜੀ, ਲੋਕ ਕਿੱਦਾਂ ਨਰਕੀ ਜੀਵਨ ਬਤੀਤ ਕਰ ਰਹੇ ਆ ਜੀ, ਪਰ ਪ੍ਰਸ਼ਾਸਨ ਦੀ ਸ਼ਾਇਦ ਕੋਈ ਪਰਵਾਹ ਨਹੀਂ ਹੈਗਾ ਜੀ ਪ੍ਰਸ਼ਾਸਨ ਨੂੰ ਇਹਨਾਂ ਦੀ। ਇਹ ਕਿਸੇ ਹਾਦਸੇ ਦਾ ਇੰਤਜ਼ਾਰ ਕਰ ਰਿਹਾ ਪ੍ਰਸ਼ਾਸਨ ਜਿਹੜਾ।